ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਲਓ ਜੀ, ਅੱਜ ਆਪਾਂ ਵੀਡੀਓ ਬਣਾਉਣੀ ਆ ਝੋਨੇ ਤੇ। ਤੇ ਜਿਵੇਂ ਪਿਛਲੇ ਸੀਜ਼ਨ 'ਚ ਆਪਾਂ ਵੇਖਿਆ ਸੀ ਵੀ ਝੋਨਿਆਂ ਤੇ ਕੁਛ ਕੁ ਵੈਰਾਈਟੀਆਂ ਇਹੋ ਜਿਹੀਆਂ ਸੀ ਜਿਨ੍ਹਾਂ ਤੇ ਜ਼ਿਆਦਾ ਕੱਟ ਲੱਗੇ ਆ ਜਾਂ ਵੀ ਉਹਨਾਂ ਨੂੰ ਲੈਣ ਖਰੀਦਣ ਵੇਲੇ ਉਹਨਾਂ ਨੇ ਜ਼ਿਆਦਾ ਆਨਾਕਾਨੀ ਕੀਤੀ ਆ। ਅਤੇ ਇਸੇ ਕਰਕੇ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ। ਅਤੇ ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਆ ਵੀ ਆਪਾਂ ਹੁਣ ਹਜੇ ਕਣਕਾਂ ਪੱਕਣੀਆਂ, ਉਦੋਂ ਪਹਿਲਾਂ ਹੀ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਵੀ ਮੁੜ ਕੇ ਜਿਹੜੇ ਵੀ ਕੋਈ ਵੈਰਾਈਟੀ ਝੋਨੇ ਦੀ ਲਾਉਣੀ ਆ, ਉਹ ਆਪਾਂ ਹੁਣੇ ਹੀ ਆਪਦਾ ਉਹਦੇ ਵਾਸਤੇ ਤਿਆਰ ਹੋ ਜਾਈਏ। ਅਤੇ ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਜੇ ਆਪਾਂ ਝੋਨੇ ਦੀ ਗੱਲ ਕਰਦੇ ਹਾਂ, ਜਿਵੇਂ ਪਿਛਲੇ ਸੀਜ਼ਨ 'ਚ ਇੱਕ ਤਾਂ ਸਾਰਿਆਂ ਨਾਲੋਂ ਜ਼ਿਆਦਾ 126 ਨੂੰ ਉੱਡ ਕੇ ਲਿਆ। ਉੱਡ ਕੇ ਲਿਆ ਦਾ ਮਤਲਬ ਇਹ ਨਹੀਂ ਵੀ ਖਰੀਦਣ ਵਾਸਤੇ, ਵੀ ਕਾਟ ਲਾਉਣ ਵਾਸਤੇ। ਇਹਦੇ ਵੀ ਕਾਰਨ ਹੁੰਦੇ ਆ। ਹੁਣ ਜਿਵੇਂ ਹੋਰ ਵੀ ਵੈਰਾਈਟੀਆਂ ਹੈਗੀਆਂ, ਆਪਾਂ ਗੱਲ ਕਰਾਂਗੇ ਵੀ PR 126 ਨੂੰ ਇਸ ਕਰਕੇ ਲਿਆ ਕਿਉਂਕਿ ਇਹ ਲੇਟ ਵੈਰਾਈਟੀ ਹੈ ਅਤੇ ਲੇਟ ਲੱਗਣ ਕਰਕੇ ਇਹਦੇ 'ਚ ਨਾ ਮੋਇਸਚਰ ਨਹੀਂ ਜਾਂਦਾ। ਫਿਰ ਜਿਹੜਾ ਮੋਇਸਚਰ ਨਹੀਂ ਜਾਂਦਾ, ਫਿਰ ਬਈ ਉਹ ਕਾਟ ਲਾ ਲੈਂਦੇ ਆ, ਉਹਨਾਂ ਨੂੰ ਵੀ ਬਹਾਨਾ ਥਿਆ ਜਾਂਦਾ। ਅਤੇ ਬਾਕੀ ਜੇ ਆਪਾਂ ਵੇਖੀਏ ਜਿਹੜੇ ਹਿਸਾਬ ਨਾਲ ਇਹਨਾਂ ਦਾ ਸੈੱਟ ਕੀਤਾ ਵਾ ਮੋਇਸਚਰ 17, ਅਤੇ 17 ਮੋਇਸਚਰ ਤੋਂ ਫਿਰ ਜਿਹੜਾ ਵੱਧ ਹੁੰਦਾ ਉਹਦੇ 'ਚ ਫਿਰ ਆਪਾਂ ਵੀ ਗਲਤ ਹੋ ਜਾਂਦੇ ਹਾਂ। ਅਤੇ ਆਪਣਾ ਕੰਮ ਐਂ ਹੁੰਦਾ ਵੀ ਆਪਾਂ ਫਿਰ ਅੱਗੇ ਕਣਕ ਬੀਜਣੀ ਹੁੰਦੀ ਹੈ, ਕਣਕ ਲੇਟ ਹੁੰਦੀ ਹੈ। ਅਤੇ ਬਾਕੀ ਇਹਨੂੰ ਆਪਾਂ ਵੱਢਦੇ ਸੁੱਕਾ ਕਰਕੇ ਹੈ ਅਤੇ ਪਰ ਇਹਦੇ 'ਚ ਮੋਇਸਚਰ ਫਿਰ ਵੀ ਰਹਿ ਜਾਂਦਾ ਅਤੇ ਜਿਹਦੇ ਕਰਕੇ ਜਾਂ ਕਾਟ ਲੱਗਦੀ ਹੈ ਅਤੇ ਜਾਂ ਰੇਟ ਘੱਟ ਦਿੰਦੇ ਆ ਜਾਂ ਕੁਛ ਵੀ ਸਮਝ ਲਓ, ਜਿਵੇਂ ਲੋਟ ਲੱਗਦਾ ਫਿਰ ਉਹ ਕਰੀ ਆਉਂਦੇ ਆ। ਅਤੇ ਜਿਵੇਂ ਹੋਰ ਵੈਰਾਈਟੀਆਂ ਜੇ ਆਪਾਂ ਆਖੀਏ ਵੀ ਬਿਨਾਂ ਕਾਟ ਤੋਂ ਜਿਵੇਂ ਚੱਲ ਜਾਂਦਾ ਕੰਮ, ਵਧੀਆ ਵਿਕਦੇ ਆ ਜਾਂ ਜਿਹਨੂੰ ਖੁਸ਼ ਹੋ ਕੇ ਲੈਂਦੇ ਆ ਸ਼ੈਲਰਾਂ ਵਾਲੇ, ਜੇ ਮੈਂ ਵੇਖੇ ਜਿਹੜੇ ਉਹਦੇ 'ਚ ਹੈਗਾ ਬਾਈ ਜੀ, ਜਿਵੇਂ ਪੂਸਾ 44, ਪੂਸੇ 44 ਨੂੰ ਬਈ ਬਹੁਤ ਖੁਸ਼ ਹੋ ਕੇ ਲੈਂਦੇ ਆ। ਪਤਾ ਨਹੀਂ ਕੀ ਗੱਲ ਆ, ਪਤਾ ਨਹੀਂ ਤਾਂ ਉਹਦੇ 'ਚ ਚੌਲ ਸਹੀ ਹੈ ਅਤੇ ਜਿਹੜੀ ਉੱਤੇ ਉਹਦੀ ਛਿੱਲ ਜਿਹੀ ਹੁੰਦੀ ਹੈ, ਯਾਨੀ ਕਿ ਜਿਹਨੂੰ ਆਪਾਂ ਛਿਲਕਾ ਕਹਿ ਦਿੰਦੇ ਹਾਂ, ਉਹ ਪਤਲਾ ਹੁੰਦਾ ਵੀ ਇਹਨਾਂ ਨੂੰ ਵਜਨ 'ਚ ਸਹੀ ਮਿਲ ਜਾਂਦਾ, ਚੌਲ ਜ਼ਿਆਦਾ ਨਿਕਲ ਆਉਂਦਾ ਜਾਂ ਪੂਰਾ ਹੋ ਜਾਂਦਾ। ਪਤਾ ਨਹੀਂ 26 ਇਹਨਾਂ ਨੂੰ ਚੌਲ ਘਟਾ ਜਾਂਦਾ, ਤਾਂ ਕਰਕੇ ਥੋੜ੍ਹਾ ਜਿਹਾ ਨੱਕ ਮਾਰਦੇ ਆ। ਅਤੇ ਬਾਕੀ ਬਈ ਜਿਹੜਾ PR ਜਿਹੜਾ ਹੈਗਾ ਇੱਕ ਝੋਨਾ ਡੋਗਰ ਪੂਸਾ, ਉਸ ਝੋਨੇ ਨੂੰ ਵੀ ਇਹ ਵੀ ਉੱਡ ਕੇ ਲੈਂਦੇ ਆ ਖਰੀਦਣ ਵਾਸਤੇ। ਇਹਨੂੰ ਖਰੀਦਦੇ ਆ ਵੀ ਇਹਦਾ ਹੀ ਕੋਈ ਕਾਟ ਨਹੀਂ ਲਾਉਂਦੇ, ਜੇ ਇਹਦਾ ਮੋਇਸਚਰ ਵੀ ਆ ਜਾਂਦਾ, ਜੇ ਥੋੜ੍ਹਾ ਚਿਰ ਰੁਕ ਕੇ ਵੱਢਿਆ ਜਾਏ ਤਾਂ ਮੋਇਸਚਰ ਇਹਦਾ ਵੀ ਆ ਜਾਂਦਾ। ਅਤੇ ਪਰ ਇਹ ਵੈਰਾਈਟੀ ਇਹ ਵੀ ਬਹੁਤ ਟਾਈਮ ਲੈਂਦੀ ਹੈ, ਝਾੜ ਵੀ ਚੰਗਾ। ਜਿਵੇਂ ਡੋਗਰ ਪੂਸਾ ਅਤੇ ਪੂਸਾ 44 ਆ, ਇਹਨਾਂ ਨੂੰ ਬਹੁਤ ਵਧੀਆ ਖਰੀਦਦੇ ਆ ਅਤੇ ਹੋ ਸਕਦਾ ਕਿਤੇ ਕੱਟ ਵੀ ਨਾ ਲੱਗਦਾ ਹੋਵੇ। ਅਤੇ ਕਾਰਨ ਉਹ ਹੀ ਹੋ ਸਕਦਾ ਵੀ ਇੱਕ ਇਹਨਾਂ ਦੇ ਜਿਹੜੇ ਹੈਗੇ ਆ ਚੌਲਾਂ 'ਤੇ ਜਿਹੜਾ ਛਿਲਕਾ ਹੁੰਦਾ ਅਤੇ ਉਹ ਘੱਟ ਹੁੰਦੀ ਹੈ ਜਾਂ ਪਤਲੀ ਹੁੰਦੀ ਹੈ ਅਤੇ ਚੌਲਾਂ 'ਚ ਵਜ਼ਨ ਜ਼ਿਆਦਾ ਬਣ ਜਾਂਦਾ ਅਤੇ ਛਿਲਕੇ ਦਾ ਵਜ਼ਨ ਘੱਟ ਨਿਕਲਦਾ ਅਤੇ ਇਹਨਾਂ ਨੂੰ ਵਧੀਆ ਉਹਦੇ 'ਚੋਂ ਚੌਲ ਮਿਲ ਜਾਂਦਾ। ਅਤੇ ਬਾਕੀ ਜਿਵੇਂ ਹੁਣ 26 ਦੀ ਗੱਲ ਹੈ ਜਾਂ ਇੱਕ ਵੀ ਸੀਗਾ 131, ਉਸ ਝੋਨੇ ਨੂੰ ਵੀ ਬਹੁਤ ਅੜ ਕੇ ਜੇ ਖਰੀਦਿਆ ਜਾਂ ਕੱਟ ਲਾ ਲਾ ਖਰੀਦਿਆ, ਪਤਾ ਨਹੀਂ ਕੀ ਗੱਲ ਹੈ, ਪਤਾ ਨਹੀਂ ਚੌਲ ਬਾਹਲਾ ਪਤਲਾ ਹੈ ਕਿ ਕੀ ਹੈ, ਇਹ ਇਹੀ ਜਾਣਦੇ, ਹੁਣ ਆਪਾਂ ਤਾਂ ਕੀ ਕਹਿ ਸਕਦੇ ਹੈ ਨਾ। ਬਾਕੀ ਜਦੋਂ ਕੰਮ ਚੱਲ ਪੈਂਦਾ ਫਿਰ ਤਾਂ ਬਈ ਵੇਖੋ ਵੇਖ ਨੱਪੀ ਤੁਰੇ ਆਉਂਦੇ, ਕਹਿ ਦਿੰਦੇ ਵੀ ਹੁਣ ਕੰਮ ਲੋਟ ਆਇਆ। ਹੁਣੇ ਹੀ ਆਪਦੀ ਇਹੋ ਜਿਹੀ ਵਿਉਂਤ ਬਣਾ ਲਓ ਵੀ ਆਪਾਂ ਕਿਹੜਾ ਝੋਨਾ ਲਾਈਏ, ਜਾਂ ਆਪਦੇ ਆੜ੍ਹਤੀਏ, ਜਾਂ ਜਿਵੇਂ ਹੁਣ ਆੜ੍ਹਤੀਆਂ ਦੇ ਸ਼ੈਲਰ ਹੈਗੇ ਜਾਂ ਆਮ ਹੀ ਹੈਗੇ ਆ, ਅਤੇ ਉਹਨਾਂ ਨੂੰ ਪੁੱਛ ਕੇ ਵੀ ਸਾਨੂੰ ਫੇਰ ਨਾ ਅੜਿੱਕਾ ਲੱਗੇ ਅਤੇ ਹੁਣ ਦੱਸ ਦਿਓ ਕਿਹੜਾ ਝੋਨਾ ਲਾਉਣਾ। ਅਤੇ ਝੋਨੇ ਤਾਂ ਨਾ ਤਾਂ ਡੋਗਰ ਮਾੜਾ ਅਤੇ ਨਾ ਬਾਈ ਪੂਸਾ ਮਾੜਾ ਅਤੇ ਨਾ ਹਾਈਬ੍ਰਿਡ ਮਾੜਾ ਅਤੇ ਨਾ ਹੀ 26 ਮਾੜਾ ਅਤੇ ਨਾ ਹੀ 31 ਮਾੜਾ। ਅਤੇ ਫਾਲਟ ਤਾਂ ਉੱਥੇ ਆ ਕੇ ਪੈ ਜਾਂਦਾ ਹੁਣ ਜਿੱਥੇ ਪਾਣੀ ਮਾੜੇ ਆ, ਉੱਥੇ ਬਈ ਪੂਸੇ 44 ਵਰਗੇ ਅਤੇ ਡੋਗਰ ਨਹੀਂ ਹੁੰਦੇ, ਉੱਥੇ ਤਾਂ ਫਿਰ ਹਾਈਬ੍ਰਿਡ ਜ਼ਿਆਦਾ ਹਾਈਬ੍ਰਿਡ ਨਹੀਂ ਹੋਣਾ। ਅਤੇ ਹਾਈਬ੍ਰਿਡ ਨੂੰ ਵੀ ਜੇ ਕਾਟ ਲੱਗਣ ਲੱਗ ਗਏ, ਫਿਰ ਜਿਹੜੇ ਨਰਮ ਵਾਹਣ, ਨਰਮ ਪਾਣੀ ਆ, ਉੱਥੇ ਫਿਰ ਕਿਹੜੇ ਝੋਨੇ ਝਾੜ ਦੇਣਗੇ? ਅਤੇ ਜੇ ਆਪਾਂ ਆਖੀਏ ਵੀ ਨਰਮੇ ਝੋਨਿਆਂ ਨੂੰ ਛੱਡ ਕੇ ਨਰਮੇ ਬੀਜਣ ਲੱਗ ਜਾਈਏ, ਬਈ ਨਰਮੇ ਜਮਾਂ ਹੀ ਗਏ, ਨਰਮੇ ਜਮਾਂ ਕੁਛ ਨਹੀਂ ਪੱਲੇ ਪਾਉਂਦੇ ਅਤੇ ਇਕੱਲੇ ਝੋਨਿਆਂ ਦੇ ਆਸਰੇ ਸੀਗਾ ਕੰਮ। ਅਤੇ ਜਾਂ ਹੌਲੀ ਹੌਲੀ ਬਦਲੀ ਜਾਏ, ਫਸਲਾਂ ਬਦਲਦੇ ਆ ਵੀ ਹੌਲੀ ਹੌਲੀ, ਜਿਵੇਂ ਵੀ ਹੁਣ ਝੋਨਾ, ਝੋਨੇ ਤੋਂ ਬਾਅਦ ਕੋਈ ਹੋਰ ਫਸਲ ਦੇ ਦੇਣ, ਥੋੜ੍ਹੀ ਜਿਹੀ ਉਹ ਲਾ ਲੈਣ, ਅਗਾਂਹ ਹੌਲੀ ਹੌਲੀ ਉਹਦੇ ਟਿਕਿਆ ਨਾਲ ਟਿਕ ਜਾਂਦਾ ਅਤੇ ਬੰਦੇ ਨੂੰ ਫਸਲ ਦਾ ਭੇਤ ਆ ਜਾਂਦਾ ਅਤੇ ਝਾੜ ਦਾ ਪਤਾ ਲੱਗ ਜਾਂਦਾ ਅਤੇ ਰੇਟ ਰੂਟ ਦਾ ਅਤੇ ਕਿੰਨਾ ਕੁ ਮੁਨਾਫਾ ਕੀ ਦਿੰਦੀ ਹੈ ਫਸਲ। ਹੌਲੀ ਹੌਲੀ ਤਾਂ ਇਹ ਤੋਂ ਪਾਸੇ ਹੋਇਆ ਜਾ ਸਕਦਾ, ਇੱਕਦਮ ਨਹੀਂ। ਅਤੇ ਇੱਕਦਮ ਹੋ ਕੇ ਤਾਂ ਫਿਰ ਬਈ ਪੂਰਾ ਨਹੀਂ ਆਉਣਾ ਕੰਮ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।